हाँ जी, नमस्कार दोस्तों, आज हम बात करेंगे अनीमिया की। बी ट्वेल्व फोलिक एसिड की कमी से जो अनीमिया होता है, उसको हम मैक्रोसिटिक अनीमिया बोलते हैं। मैक्रो मतलब के बड़ा, ਤੇ सिटिक के माने सेल, बड़े सेल वाला अनीमिया। बी ट्वेल्व ਤੇ folic acid red blood cell ਦੇ ਮੈਚੁਰ ਹੋਣ ਵਾਸਤੇ ਜ਼ਰੂਰੀ ਹੈ। ਜਦੋਂ ਉਹਨਾਂ ਦੀ ਕਮੀ ਹੋਊਗੀ ਤਾਂ ਉਹ ਸੈੱਲ ਇਮੈਚੁਰ ਰਹਿ ਜਾਣਗੇ, ਤੇ ਇਮੈਚੁਰ ਜਿਹੜੇ ਸੈੱਲ ਹੁੰਦੇ ਆ, ਉਹ ਬੜਾ ਉਹਨਾਂ ਦਾ ਸਾਈਜ਼ ਬੜਾ ਹੁੰਦਾ। ਤੇ ਉਹ ਕਿੱਥੋਂ ਪਤਾ ਲੱਗਦਾ? ਸੀਬੀਸੀ ਤੋਂ। ਤੇ ਐਮ ਐਮ ਸੀ ਵੀ ਹੁੰਦੀ ਹੈ, ਤੇ ਉਹ ਇੰਡੀਕੇਟ ਹੈਗਾ ਵੀ ਸੈੱਲ ਦੇ ਸਾਈਜ਼ ਦਾ। ਤੇ ਐਮ ਸੀ ਵੀ ਹੰਡਰਡ ਤੋਂ ਜ਼ਿਆਦਾ ਹੋਏਗੀ ਤੇ ਇੱਕ ਸੌ ਪੰਦਰਾਂ ਤੋਂ ਜ਼ਿਆਦਾ ਤਾਂ ਪੱਕਾ ਹੈ ਵੀ ਉਹ ਬੀ ਟਵੈਲਵ ਜਾਂ ਫੋਲਿਕ ਐਸਿਡ ਦੀ ਕਮੀ ਕਰਕੇ ਹੋਊਗੀ। ਤੇ ਕਈ ਵਾਰੀ ਐਮ ਸੀ ਵੀ ਨਾਰਮਲ ਹੁੰਦੀ ਹੈ ਤੇ ਬੀ ਟਵੈਲਵ ਤੇ ਫੋਲਿਕ ਐਸਿਡ ਦੀ ਡੈਫੀਸ਼ੀਐਂਸੀ ਤਾਂ ਵੀ ਹੁੰਦੀ ਹੈ। ਉਹ ਇਸ ਕਰਕੇ ਜਿਹਦੇ ਵਿੱਚ ਇਹ ਨਾਲ ਆਇਰਨ ਦੀ ਕਮੀ ਵੀ ਹੈਗੀ ਹੈ, ਤੇ ਆਇਰਨ ਦੀ ਕਮੀ ਕਰਕੇ ਸੈੱਲ ਛੋਟੇ ਰਹਿ ਜਾਂਦੇ ਆ, ਤੇ ਬੀ ਟਵੈਲਵ ਦੀ ਕਮੀ ਕਰਕੇ ਸੈੱਲ ਬੜੇ ਹੋਣੇ ਆ, ਤੇ ਆਪਸ ਵਿੱਚ ਹੀ ਬੈਲੈਂਸ ਕਰ ਜਾਂਦੇ ਆ। ਤੇ ਉਹ ਉਹ ਆਰ ਡੀ ਡਬਲਯੂ ਤੋਂ ਪਤਾ ਲੱਗ ਜਾਣਾ। ਜੇ R D W red red cell red blood cell ਦੀ ਜਿਹੜੀ ਵਿਡਥ ਹੈਗੀ ਆ, ਉਹ ਜ਼ਿਆਦਾ ਹੈਗੀ ਆ, ਤੇ ਉਹ ਮਤਲਬ ਕਿ ਨਾਲ ਆਇਰਨ ਆਇਰਨ ਦੀ ਵੀ ਕਮੀ ਹੈਗੀ ਹੈ, ਤੇ ਇਸ ਕਰਕੇ ਐਮ ਸੀ ਵੀ ਨਾਰਮਲ ਹੋਏਗਾ ਉਹ 'ਚ, ਪਰ ਉਹ ਫਾਲਸ ਨਾਰਮਲ ਹੈ ਉਹਦੇ ਕਰਕੇ। ਤੇ ਸਿੰਪਟਮ ਕੀ ਹੁੰਦੇ ਆ? ਥਕਾਵਟ ਰਹਿਣੀ ਆ, ਕਮਜ਼ੋਰੀ ਹੋਣੀ ਆ, ਤੇ ਹੱਥ ਪੈਰ ਭੱਜਣੇ ਆ, ਤੇ ਰੰਗ ਪੀਲਾ ਹੋ ਜਾਣਾ, ਤੇ ਇਹ ਨਿਸ਼ਾਨੀਆਂ ਹੈਗੀਆਂ। ਤੇ ਬੀ ਟਵੈਲਵ ਦੀ ਕਮੀ ਕਰਕੇ ਤੇ ਡਿਪਰੈਸ਼ਨ ਵਗੈਰਾ ਹੋ ਰਹਿੰਦੀ ਹੈ, ਤੇ ਇਰੀਟੇਬਿਲਿਟੀ ਰਹਿੰਦੀ ਹੈ, ਤੇ ਤੇ ਹੱਥ ਪੈਰ ਸੌਣ ਲੱਗ ਪੈਣੇ ਆ, ਲੱਤਾਂ ਜ਼ਿਆਦਾ ਸੁੰਨੀਆਂ ਤੇ ਬਾਹਾਂ ਘੱਟ, ਤੇ ਪੋਜੀਸ਼ਨ ਦੇ ਸੈਂਸ ਨਹੀਂ ਪਤਾ ਰਹਿੰਦੀ। ਤੇ ਜੇ ਛੇਤੀ ਨਾ ਫੜਿਆ ਗਿਆ ਤੇ ਜ਼ਿਆਦਾ ਦੇਰ ਰਹਿ ਜਾਵੇ ਤਾਂ ਪਰਮਾਨੈਂਟ ਡੈਮੇਜ ਡੈਮੇਜ ਹੋ ਜਾਂਦੀ ਆ, ਤੇ ਉਹ ਮਤਲਬ ਕਿ ਜਿਹੜੀ ਨਰਵ ਦੀ ਡੈਮੇਜ ਹੋਣੀ ਆ, ਉਹ ਪੱਕੇ ਤੌਰ 'ਤੇ ਹੋ ਜਾਂਦੀ ਹੈ। ਉਹ ਕਈ ਕਾਰਨਾਂ ਕਰਕੇ ਹੁੰਦੀ ਹੈ। ਲਿਵਰ 'ਚ ਨੁਕਸ ਹੋਵੇ, ਜਾਂ ਦਾਰੂ ਬੰਦਾ ਜ਼ਿਆਦਾ ਪੀਂਦਾ ਹੋਵੇ, ਜਾਂ ਥਾਇਰਾਇਡ ਦੀ ਕਮੀ ਹੋਵੇ ਤੇ ਲੋ ਥਾਇਰਾਇਡ ਹਾਰਮੋਨ ਹੋਣ, ਤੇ ਮਾਇਲੋਡਿਸਪਲੇਸੀਆ ਹੋਵੇ, ਜਾਂ ਰੈਟੀਕੂਲੋਸਾਈਟੋਸਿਸ ਹੋਵੇ, ਤੇ ਇਹ ਕਾਰਨ ਆ ਜਾਂਦੇ ਆ। ਜਾਂ ਕਈ ਵਾਰੀ ਬੰਦਾ ਵੈਜੀਟੇਰੀਅਨ ਨਹੀਂ ਹੁੰਦਾ ਤੇ ਕਾਫੀ ਸਮੇਂ ਤੋਂ, ਕਿਉਂਕਿ ਵਿਟਾਮਿਨ B twelve meat ਵਿੱਚ ਮਿਲਦਾ। ਜੇ ਸਬਜ਼ੀਆਂ ਬੰਦਾ ਖਾਂਦਾ ਤਾਂ ਉਹ ਵੀ B twelve ਦੀ ਕਮੀ ਪੂਰੀ ਨਹੀਂ ਹੋਣੀ। ਅਤੇ B twelve folic acid ਤਾਂ ਮਿਲ ਜਾਂਦਾ ਸਬਜ਼ੀਆਂ 'ਚੋਂ, ਹੁੰਦੇ ਸਬਜ਼ੀਆਂ 'ਚ ਹੈ। ਜਦੋਂ ਸਬਜ਼ੀਆਂ ਫਰੂਟ ਘੱਟ ਖਾਣੇ ਆ ਤਾਂ ਉਹਦੇ ਕਰਕੇ ਫੋਲਿਕ ਐਸਿਡ ਦੀ ਕਮੀ ਹੋ ਜਾਂਦੀ ਹੈ। ਫੋਲਿਕ ਐਸਿਡ ਦੀ ਕਮੀ ਦਾ ਤਿੰਨ ਕੁ ਮਹੀਨੇ ਸਬਜ਼ੀਆਂ ਨਾ ਖਾਓ ਹੋਈਆਂ ਤਾਂ ਉਹ ਨਾਲ ਹੋ ਜਾਂਦੀ ਹੈ। ਅਤੇ B twelve liver ਦੇ ਵਿੱਚ, ਜਿਗਰ ਦੇ ਵਿੱਚ ਡਿਪੋਜ਼ਿਟ ਹੋਇਆ ਰਹਿੰਦਾ ਅਤੇ ਉਹ ਕਮ ਸੇ ਕਮ ਤਿੰਨ ਸਾਲ ਹੋਣ ਲੱਗ ਜਾਂਦੇ ਆ ਅਤੇ ਕਮੀ ਨੂੰ, ਤਾਂ ਜਾ ਕੇ ਪੂਰੀ ਕਮੀ ਹੋਣੀ ਉਹਦੀ। ਅਤੇ ਇਹ ਕਰਕੇ ਕਾਫੀ ਦੇਰ ਲੱਗਦੀ ਆ ਸਿੰਪਟਮ ਹੋਣ ਨੂੰ। ਅਤੇ ਜਾਂ ਡਾਇਲੈਂਟਨ ਜਾਂ ਡੋਬਡੀਨ, ਇਹਨਾਂ ਦਵਾਈਆਂ ਨਾਲ ਵੀ ਫੋਲਿਕ ਐਸਿਡ ਦੀ ਕਮੀ ਆ ਜਾਂਦੀ ਹੈ। ਅਤੇ ਇਹ ਜ਼ਿਆਦਾ ਹੋਵੇਗਾ ਅਤੇ ਸੀ ਬੀ ਸੀ ਦੇ ਵਿੱਚ ਅਤੇ ਅਨੀਮੀਆ ਹੋਏਗਾ, ਹੀਮੋਗਲੋਬਿਨ ਘੱਟ ਹੋਣੀ ਆ, ਐਮ ਸੀ ਵੀ ਜ਼ਿਆਦਾ ਹੋਣੀ ਆ। ਅਤੇ B twelve ਦਾ ਲੈਵਲ ਚੈੱਕ ਕਰੋਗੇ ਤਾਂ B twelve ਲੋ ਹੋਣਾ ਅਤੇ ਦੋ ਸੌ ਤੋਂ ਘੱਟ ਹੋਏਗਾ। ਜੇ ਦੋ ਸੌ ਅਤੇ ਤਿੰਨ ਸੌ ਦੇ ਵਿਚਕਾਰ ਹੈ ਤਾਂ ਬੋਰਡਰ ਲਾਈਨ ਹੁੰਦਾ ਅਤੇ ਤਿੰਨ ਸੌ ਜ਼ਿਆਦਾ ਤਾਂ ਨੋਰਮਲ ਹੈ। ਅਤੇ ਇਹ ਜੇ ਬੋਰਡਰ ਲਾਈਨ ਹੈ ਅਤੇ ਫਿਰ ਹੋਮੋਸਿਸਟਿਨ ਅਤੇ ਮਿਥਾਈਲ ਮੈਲੋਨਿਕ ਐਸਿਡ ਚੈੱਕ ਕਰਨਾ ਪੈਣਾ। ਜੇ ਦੋਨਾਂ ਦਾ ਲੈਵਲ ਜ਼ਿਆਦਾ ਆ ਤਾਂ B twelve deficiency ਹੋ ਹੈਗੀ ਆ। ਜੇ ਹੋਮੋਸਿਸਟਿਨ ਲੈਵਲ ਜ਼ਿਆਦਾ ਅਤੇ methyl malonic acid M M A the level normal ਹੈ ਤੇ ਕੋਈ ਫੋਲਿਕ ਐਸਿਡ ਦੀ ਡੈਫੀਸ਼ੀਐਂਸੀ ਹੋ ਗਈ। ਅਤੇ ਇਹ B twelve ਪੂਰਾ ਕਿੱਦਾਂ ਕਰਨਾ? ਤਾਂ ਆਮ ਤੌਰ 'ਤੇ ਟੀ- ਟੀਕਾ ਲਾਉਣਾ ਲਾਉਣਾ ਵਧੀਆ ਰਹਿੰਦਾ ਅਤੇ ਉਹ ਚੱਕਰ ਖਤਮ ਹੋ ਜਾਂਦਾ ਵੀ ਅਬਜ਼ੋਰਬ ਹੋਵੇ ਕਿ ਨਾ ਹੋਵੇ। ਕਈ ਕਾਰਨਾਂ ਕਰਕੇ ਅਬਜ਼ੋਰਬ ਨਹੀਂ ਹੁੰਦਾ, ਇਸ ਕਰਕੇ ਟੀਕਾ ਲਾਉਣਾ ਜ਼ਿਆਦਾ ਬੈਟਰ ਰਹਿੰਦਾ। ਅਤੇ ਦਾਰੂ ਦੂਰੂ ਪੀਂਦਾ ਬੰਦਾ ਬੰਦਾ ਬੰਦ ਕਰ ਦੇਵੇ। ਅਤੇ ਅਤੇ B twelve ਪਹਿਲੇ ਹਫ਼ਤੇ ਦੋ ਵਾਰੀ ਲਾ ਲਓ ਟੀਕੇ, ਇੱਕ ਹਜ਼ਾਰ ਮਾਈਕਰੋਗ੍ਰਾਮ ਜਾਂ ਵਨ ਮਿਲੀਗ੍ਰਾਮ ਇੰਟਰਾਮਸਕੂਲਰ ਦੋ ਟੀਕੇ ਪਹਿਲਾਂ ਪਹਿਲੇ ਤੀਜੇ ਦਿਨ ਲਾ ਲਓ, ਦੋ ਦੋ ਤਿੰਨ ਟੀਕੇ। ਉਹ ਤੋਂ ਬਾਅਦ ਫਿਰ ਹਫ਼ਤੇ ਬਾਅਦ ਕਰ ਦਿਓ ਅਤੇ ਚਾਰ ਟੀਕੇ ਇੱਦਾਂ ਲਾ ਲਓ ਹਫ਼ਤੇ ਹਫ਼ਤੇ ਬਾਅਦ। ਅਤੇ ਉਸ ਤੋਂ ਬਾਅਦ ਫਿਰ ਮਹੀਨੇ ਬਾਅਦ ਤਿੰਨ ਚਾਰ ਮਹੀਨੇ ਲਾ ਲਓ, ਇੱਕ ਇੱਕ ਮਹੀਨੇ ਬਾਅਦ। ਅਤੇ ਫਿਰ ਇਹਨਾਂ ਨਾਲ ਕਮੀ ਪੂਰੀ ਹੋ ਜਾਣੀ ਹੈ। ਅਤੇ ਉਸ ਤੋਂ ਬਾਅਦ ਮੇਨਟੇਨ ਕਰਨ ਲਈ ਹਰ ਤਿੰਨ ਮਹੀਨੇ ਬਾਅਦ ਅਤੇ ਇੱਕ ਟੀਕਾ ਲਵਾਈ ਜਾਓ, ਹਜ਼ਾਰ ਮਿਲੀਗ੍ਰਾਮ ਟੀਕਾ ਲਾਉਣਾ। ਅਤੇ ਗਲੈਕਸੋ ਕੰਪਨੀ ਦਾ ਮਿਲ ਜਾਂਦਾ ਅਤੇ ਜਾਂ ਮਰਕ ਕੰਪਨੀ ਦਾ ਉਹ ਲੈ ਲਓ। ਉਹ ਇੰਟਰਾਵੀਨਸ ਲਾਉਣਾ, ਕਈ ਡਾਕਟਰ ਇੰਟਰਾਵੀਨਸ ਲਾਉਣ ਲੱਗ ਪੈਂਦੇ ਆ ਅਤੇ ਉਹ ਇੰਟਰਾਵੀਨਸ ਨਹੀਂ ਲਾਉਣਾ, ਉਹਨਾਂ ਦਾ ਐਕਸ਼ਨ ਕਈ ਵਾਰੀ ਹੋ ਜਾਂਦਾ। ਅਤੇ ਉਹ ਇੰਟਰਾਮਸਕੂਲਰ ਵਧੀਆ ਰਹਿੰਦਾ ਜਾਂ ਜਾਂ ਡੀਪ ਸਬਕੂਟੇਨੀਅਸ ਲਾ ਲਓ ਅਤੇ ਨਹੀਂ ਤਾਂ ਇੰਟਰਾਮਸਕੂਲਰ ਠੀਕ ਰਹਿੰਦਾ। ਅਤੇ ਇੱਕ ਹਜ਼ਾਰ ਮਿਲੀਗ੍ਰਾਮ ਅਤੇ ਲਾਈ ਜਾਓ। ਅਤੇ ਜਾਂ ਫਿਰ ਜੇ ਕੋਈ ਜੁਗਾੜ ਨਹੀਂ ਬਣਦਾ, ਟੀਕਾ ਲਾਉਣਾ ਹੈ ਨਹੀਂ ਕੋਈ, ਫਿਰ ਮੂੰਹ ਵਾਸਤੇ ਵੀ ਦੇ ਸਕਦੇ ਹਾਂ। ਉਹ ਡੋਜ਼ ਜ਼ਿਆਦਾ ਦੇਣੀ ਪੈਣੀ ਹੈ, ਦੋ ਹਜ਼ਾਰ ਮਿਲੀਗ੍ਰਾਮ, ਦੋ ਹਜ਼ਾਰ ਮਾਈਕਰੋਗ੍ਰਾਮ, ਅਤੇ ਉਹਦਾ ਕੈਪਸੂਲ ਲੈ ਕੇ ਅਤੇ ਉਹ ਉਹ ਖਾਣ ਅਤੇ ਉਹ ਨਾ ਉਹਨਾਂ ਵੀ ਉਹ ਉਹ ਬਰਾਬਰ ਹੀ ਆ। ਅਤੇ ਕੈਪਸੂਲ ਖਾ ਖਾਣ ਜਾਂ ਫਿਰ ਟੀਕੇ ਲਵਾਉਣ, ਟੀਕਾ ਵਧੀਆ ਰਹਿੰਦਾ ਅਤੇ।